ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ। ਤੇ ਕਈ ਦਿਨ ਪਹਿਲਾਂ ਬਈ ਆਪਾਂ ਦਵਾਈ ਦਿੱਤੀ ਸੀਗੀ ਵੀ ਜਿਹੜੇ ਮੂੰਹ ਪੱਟ ਕੇ ਕਬੂਤਰ ਸਾਹ ਲੈਂਦੇ ਹੈਗੇ ਤੇ ਉਹਨਾਂ ਦਾ ਦੋ ਦਿਨਾਂ 'ਚ ਹੀ ਠੀਕ ਹੋ ਜਾਂਦੇ ਆ, ਉਹ ਮੂੰਹ ਜਿਹਾ ਖੋਲ੍ਹ ਕੇ ਜ਼ਿਆਦਾ ਸਾਹ ਲੈਂਦੇ ਆ। ਤੇ ਇੱਕ ਤਾਂ ਬਈ ਆਹ ਸੀਗੀ Enrofloxacin, ਇਹ ਦਸ ਪਰਸੈਂਟ ਵਾਲੀ ਦੇਣੀ ਆ ਬਈ। ਜਿਹੜੀ ਇਹ ਆ ਬਈ, ਇਹ ਮੁਰਗੀਆਂ ਵਾਲਿਆਂ ਤੋਂ ਮਿਲ ਜਾਂਦੀ ਹੈ, ਦਸ ਪਰਸੈਂਟ ਵਾਲੀ ਲਿਓ। ਤੇ ਪੰਜ ਕੁ ਡਰੋਪ ਇਹਦੇ ਪਾਉਣੇ ਆਪਾਂ, ਪੰਜ ਕੁ ਡਰੋਪ ਪਾ ਕੇ ਤੇ ਇੱਕ ਬਈ ਕੋਈ ਵੀ ਕੈਲਸ਼ੀਅਮ ਲੈ ਲਿਓ, ਮੁਰਗੀਆਂ ਵਾਲਾ ਲੈ ਲਿਓ, ਪਸ਼ੂਆਂ ਵਾਲਾ ਲੈ ਲਿਓ, ਹੈ ਨਾ। ਤੇ ਕੈਲਸ਼ੀਅਮ ਲੈ ਕੇ ਤੇ ਛੇ ਕੁ ਡਰੋਪ ਸੱਤ ਇਹਦੇ ਪਾ ਲਿਓ, ਸੱਤ ਕੁ ਡਰੋਪ, ਸੱਤ ਡਰੋਪ ਇਹਦੇ ਪਾ ਕੇ ਤੇ ਵੀਹ ਐਮ ਐਲ ਪਾਣੀ ਦੇ ਵਿੱਚ ਪਾ ਕੇ ਬਈ ਹਿਲਾ ਕੇ ਜੀ ਤੇ ਦੋ ਦਿਨ ਦੇ ਦਿਓ ਬਈ ਇਹਨੂੰ ਕਬੂਤਰ ਨੂੰ, ਸਵੇਰੇ ਸਵੇਰੇ ਦੇ ਦਿਓ, ਖਾਲੀ ਹੁੰਦਾ ਜਦੋਂ, ਤੇ ਜਮਾਂ ਠੀਕ ਹੋ ਜਾਂਦਾ। ਤੇ ਸੌਰੀ ਬਾਈ, ਜਿੰਨਾ ਭਰਾਵਾਂ ਨੇ ਫੋਨ ਕੀਤਾ ਤੇ ਫੋਨ ਨਹੀਂ ਚੱਕਿਆ ਗਿਆ, ਕਈ ਵਾਰੀ ਬਿਜੀ ਹੁੰਦੇ ਆ, ਨਹੀਂ ਫੋਨ ਚੱਕਿਆ ਜਾਂਦਾ, ਤੇ ਤਾਂਹੀਓ ਕਰਕੇ ਬਈ ਆਪਾਂ ਦੱਸਦੇ ਆ ਤੁਹਾਨੂੰ ਇਹ। ਤੇ ਜਿੰਨਾ ਬਾਈਆਂ ਦੇ ਠੀਕ ਹੋਏ ਬਈ ਕਮੈਂਟ ਜ਼ਰੂਰ ਕਰਿਓ, ਸੌ ਪਰਸੈਂਟ ਹੀ ਇਲਾਜ ਆ। ਤੇ ਲਾਈਕ ਕਮੈਂਟ ਕਰਿਆ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤੇ ਚੈਨਲ ਨੂੰ ਕਰੋ ਵੱਧ ਤੋਂ ਵੱਧ ਸਬਸਕ੍ਰਾਈਬ। ਧੰਨਵਾਦ ਬਾਈ ਜੀ।